ਚਾਚਾ। ਅੱਛਾ, ਅਰਦਾਸ ਕਰਦੇ ਪਏ ਆ।
ਓਏ ਆ ਭਤੀਜ, ਕੀ ਹਾਲ ਆ?
ਆ ਵਧੀਆ ਚਾਚਾ।
ਆਹੋ।
ਪਾਠ ਕਰਕੇ ਹਟਿਆ?
ਆਹੋ ਯਾਰ, ਅੱਜ ਥੋੜਾ ਲੇਟ ਹੋ ਗਿਆ। ਤੂੰ ਕਰਾਇਆ ਪਾਠ?
ਨਹੀਂ ਚਾਚਾ, ਮੈਂ ਰੋਜ਼ ਨਹੀਂ ਕਰਦਾ ਹੁੰਦਾ।
ਕਿਉਂ, ਰੋਜ਼ ਕਿਉਂ ਨਹੀਂ ਕਰਦਾ?
ਉਹ ਚਾਚਾ, ਰੋਜ਼ ਰੋਜ਼ ਉਹੀ ਪਾਠ ਕਰਨ ਦਾ ਕੀ ਫਾਇਦਾ? ਪਤਾ ਤੇ ਹੈ ਵਿੱਚ ਕੀ ਲਿਖਿਆ। ਪਾਠ ਦਾ ਮਤਲਬ ਸਮਝ ਆਉਣਾ ਚਾਹੀਦਾ ਬਸ।
ਯਾਰ, ਮਤਲਬ ਜਿੰਨਾ ਮਰਜ਼ੀ ਸਮਝ ਆ ਗਿਆ ਹੋਏ, ਪਾਠ ਤਾਂ ਰੋਜ਼ਾਨਾ ਕਰਨਾ ਚਾਹੀਦਾ ਨਾ। ਗੁਰੂ ਸਾਹਿਬ ਦਾ ਤਾਂ ਇਹੀ ਹੁਕਮ ਆ।
ਉਹ ਚਾਚਾ, ਇਹਦੇ ਬਾਰੇ ਫੇਰ ਗੱਲ ਕਰਾਂਗੇ ਯਾਰ। ਮੈਂ ਅੱਜ ਕਾਹਲੀ ਚ ਆ, ਮੈਨੂੰ ਦੋ ਹਜ਼ਾਰ ਰੁਪਏ ਦੇ, ਅਗਲੇ ਹਫਤੇ ਵਾਪਸ ਕਰ ਦੂੰ ਤੈਨੂੰ।
ਭਤੀਜ, ਦੋ ਹਜ਼ਾਰ ਰੁਪਏ ਤੇ ਲੈ ਜਾ, ਪਰ ਪਾਠ ਤਾਂ ਜ਼ਰੂਰੀ ਹੈ ਯਾਰ।
ਉਹ ਚੱਲ ਯਾਰ, ਫੇਰ ਗੱਲ ਕਰਦੇ ਆਂ।
ਭਤੀਜ, ਕੀ ਹਾਲ ਆ?
ਵਾਹ ਚਾਚਾ, ਅੱਜ ਸਵੇਰੇ ਸਵੇਰੇ ਕੀ ਗੱਲ, ਦੁਕਾਨ ਤੇ ਨਹੀਂ ਗਿਆ?
ਦੁਕਾਨ ਤੇ ਜਾ ਰਿਹਾ ਸੀ ਭਤੀਜ, ਸੋਚਿਆ ਤੈਨੂੰ ਮਿਲ ਜਾ, ਕੰਮ ਸੀ ਯਾਰ ਤੇਰੇ ਨਾਲ ਇੱਕ।
ਕੀ ਗੱਲ ਚਾਚਾ, ਦੋ ਹਜ਼ਾਰ ਵਾਪਸ ਲੈਣ ਤਾਂ ਨਹੀਂ ਆ ਗਿਆ ਕਿਤੇ? ਤੈਨੂੰ ਕਿਹਾ ਤੇ ਸੀਗਾ ਅਗਲੇ ਹਫਤੇ ਵਾਪਸ ਕਰ ਦੂੰਗਾ।
ਉਹ ਨਹੀਂ ਭਤੀਜ, ਦੋ ਹਜ਼ਾਰ ਰੁਪਏ ਵਾਪਸ ਲੈਣੇ ਆਇਆ ਮੈਂ, ਕਿਸੇ ਹੋਰ ਕੰਮ ਆਇਆ ਸੀ ਯਾਰ ਮੈਂ। ਪਰ ਤੂੰ ਝਾੜੂ ਕਿਉਂ ਲਾਉਣ ਡਿਆ ਅੱਜ? ਕੱਲ ਨਹੀਂ ਸੀ ਲਾਇਆ?
ਮੈਂ ਤਾਂ ਰੋਜ਼ ਝਾੜੂ ਲਾਣਾ ਚਾਚਾ, ਕੱਲ ਵੀ ਲਾਇਆ ਸੀ।
ਮੇਰੇ ਕਹਿਣ ਦਾ ਮਤਲਬ ਦੋ ਤਿੰਨ ਦਿਨ ਛੱਡ ਕੇ ਲਾ ਲਿਆ ਕਰ, ਨਾਲ ਟਾਈਮ ਬਚੂ ਤੇਰਾ। ਅਜੇ ਇੰਨਾ ਖਲਾਰਾ ਵੀ ਨਹੀਂ ਪਿਆ, ਐਵੇਂ ਰੋਜ਼ ਝਾੜੂ ਲਾਉਣ ਦਾ ਕੀ ਫਾਇਦਾ?
ਝਾੜੂ ਪੋਚਾ ਤਾਂ ਰੋਜ਼ ਕਰਨਾ ਪੈਂਦਾ ਚਾਚਾ, ਮਿੱਟੀ ਘੱਟਾ ਬਹੁਤ ਆ ਜਾਂਦਾ ਦਰਵਾਜ਼ੇ ਥਾਣੀ ਅੰਦਰ। ਜੇ ਦੁਕਾਨ ਦੀ ਸਫਾਈ ਨਾ ਕਰਾਂ, ਇੱਥੇ ਤਾਂ ਕੂੜੇ ਦਾ ਢੇਰ ਲੱਗ ਜਾਵੇ। ਤੂੰ ਕਿੱਦਾਂ ਦੀਆਂ ਗੱਲਾਂ ਕਰੀ ਜਾਂਦਾ ਚਾਚਾ, ਠੀਕ ਤੇ ਆ?
ਭਤੀਜ, ਮੈਂ ਤਾਂ ਠੀਕ ਆ, ਪਰ ਤੂੰ ਠੀਕ ਨਹੀਂ ਹੈਗਾ।
ਕਿਉਂ, ਮੈਨੂੰ ਕੀ ਹੋਇਆ?
ਇਹੀ ਗੱਲ ਤਾਂ ਮੈਂ ਤੈਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਪਿਆ ਵੀ ਸਫਾਈ ਬਹੁਤ ਜ਼ਰੂਰੀ ਹੈ, ਚਾਹੇ ਦੁਕਾਨ ਦੇ ਅੰਦਰ ਦੀ ਹੋਏ, ਚਾਹੇ ਆਪਣੇ ਮਨ ਦੇ ਅੰਦਰ ਦੀ ਹੋਏ।
ਹਾਂ। ਹੂੰ। ਕੀ ਮਤਲਬ ਚਾਚਾ?
ਮਤਲਬ ਤੈਨੂੰ ਸਮਝਾਉਣਾ ਆ ਜਾਂਦਾ ਜਾ। ਮਤਲਬ ਇਹ ਭਤੀਜ ਵੀ ਜਿੱਦਾਂ ਦੁਕਾਨ ਦੀ ਸਫਾਈ ਲਈ ਪਾਣੀ ਦੇ ਪੋਚੇ ਦੀ ਜ਼ਰੂਰਤ ਹੁੰਦੀ ਹੈ ਨਾ, ਇੱਦਾਂ ਆਪਣੇ ਮਨ ਦੀ ਸਫਾਈ ਲਈ ਬਾਣੀ ਦੇ ਪੋਚੇ ਦੀ ਜ਼ਰੂਰਤ ਹੁੰਦੀ ਹੈ।
ਹਾਂ। ਹਾਂ।
ਦੁਕਾਨ ਦੇ ਅੰਦਰ ਤੇ ਭਤੀਜ ਇੱਕੋ ਦਰਵਾਜ਼ੇ ਰਾਹੀਂ ਮਿੱਟੀ ਆਉਂਦੀ ਹੈ, ਪਰ ਆਪਣੇ ਮਨ ਦੇ ਅੰਦਰ ਮਿੱਟੀ ਆਉਣ ਦੇ ਕਈ ਰਸਤੇ ਨੇ। ਆਪਣੀਆਂ ਅੱਖਾਂ, ਆਪਣੇ ਕੰਨ, ਆਪਣਾ ਮੂੰਹ, ਤੇ ਇਹਨਾਂ ਰਸਤਿਆਂ ਰਾਹੀਂ ਰੋਜ਼ ਸਾਡੇ ਮਨ ਦੇ ਅੰਦਰ ਪਤਾ ਨਹੀਂ ਕਿੰਨੀ ਤਰ੍ਹਾਂ ਦਾ ਕੂੜਾ ਇਕੱਠਾ ਹੁੰਦਾ ਰਹਿੰਦਾ, ਕਿੰਨੀ ਤਰ੍ਹਾਂ ਦੇ ਵਿਕਾਰ ਇਕੱਠੇ ਹੁੰਦੇ ਰਹਿੰਦੇ ਆ। ਤੇ ਇਸੇ ਕੂੜੇ ਦੀ ਸਫਾਈ ਲਈ ਗੁਰੂ ਸਾਹਿਬ ਨੇ ਸਾਨੂੰ ਬਾਣੀ ਪੜ੍ਹਨ ਨੂੰ ਤੇ ਸੁਣਨ ਨੂੰ ਕਿਹਾ ਵਾ। ਤੇ ਜਿੰਨੀ ਬਾਣੀ ਆਪਾਂ ਪੜ੍ਹਾਂਗੇ, ਸੁਣਾਂਗੇ, ਸਾਡਾ ਮਨ ਵੀ ਓਨਾ ਹੀ ਪਵਿੱਤਰ ਹੋਏਗਾ। ਤਾਂ ਹੀ ਤੇ ਗੁਰੂ ਸਾਹਿਬ ਨੇ ਬਾਣੀ 'ਚ ਕਿਹਾ ਹੈ, ਭਰੀਏ ਮਤ ਪਾਪਾ ਕੈ ਸੰਗ, ਉਹ ਧੋਪੇ ਨਾਵੈ ਕੈ ਰੰਗ। ਤੇ ਭਤੀਜ, ਗੁਰਬਾਣੀ ਦੇ ਅਰਥ ਸਮਝ ਆ ਜਾਣ, ਬਹੁਤ ਵੱਡੀ ਗੱਲ ਆ ਇਹ। ਇਹ ਤਾਂ ਸਮੁੰਦਰ ਆ ਯਾਰ, ਇਹਦੇ ਅਰਥ ਕਦੀ ਖਤਮ ਨਹੀਂ ਹੋਣਗੇ, ਨਿਤ ਨਵੀਂ ਗੱਲ ਸਿੱਖਣ ਨੂੰ ਮਿਲੇਗੀ। ਤੇ ਬਾਣੀ ਰੋਜ਼ ਇਸ ਲਈ ਵੀ ਪੜ੍ਹਨੀ ਹੈ ਵੀ ਉਹਦੇ ਅਰਥ ਸਾਨੂੰ ਹਮੇਸ਼ਾ ਯਾਦ ਰਹਿਣ ਤੇ ਉਹਨਾਂ ਅਰਥਾਂ ਮੁਤਾਬਕ ਆਪਣੀ ਜ਼ਿੰਦਗੀ ਜੀ ਸਕੀਏ।
ਹੂੰ।
ਹੋ ਸਕਦਾ ਤੈਨੂੰ ਸਮਝ ਆ ਗਈ ਹੋਏ।
ਹਾਂ ਚਾਚਾ, ਮੈਂ ਬੜੀ ਚੰਗੀ ਤਰ੍ਹਾਂ ਸਮਝ ਗਿਆ ਹਾਂ। ਅੱਗੇ ਤੋਂ ਨਿਤਨੇਮ ਦਾ ਨਾਗਾ ਨਹੀਂ ਪੈਣ ਦਿੰਦਾ।
ਦਇਆ ਮੇਰੇ ਸਾਈਂ।